ਗੱਲ ਨਹੀਂ ਸੁਣਦਾ, ਹਾਏ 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 ਹਾਏ। ਬਿਜਲੀ ਵਾਲੇ ਨੂੰ ਸੜਕਾਂ ਤੇ ਰੋਲਣ ਵਾਲਾ ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਡੀਏ ਦੀਆਂ ਕਿਸ਼ਤਾਂ ਰਿਲੀਜ਼ ਕਰੋ। ਕਾਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਪੈਨਸ਼ਨਰ ਜਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ। जो हमसे जो हमसे टकराएगा चूर चूर हो जाएगा। जो हिटलर की चाल चलेगा वो कुत्ते की चाल चलेगा, वो कुत्ते की मौत मरेगा। ਡੀਏ ਦੀਆਂ ਕਿਸ਼ਤਾਂ ਰਿਲੀਜ਼ ਕਰੋ, ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਮੰਨੀਆਂ ਹੋਈਆਂ ਮੰਗਾਂ ਲਾਗੂ। ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਵਰ ਮੈਨੇਜਮੈਂਟ ਹਾਏ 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 ਹਾਏ। ਅੰਦਰ ਨਹੀਂ ਸੁਣਦਾ, ਹਾਏ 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 ਹਾਏ। ਬਾਹਰ ਨਹੀਂ ਹਾਏ ਹਾਏ ਹਾਏ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਲੜਦੇ ਲੋਕ ਜ਼ਿੰਦਾਬਾਦ।
ਇਹ ਜਿਹੜਾ ਧਰਨਾ ਦਿੱਤਾ ਗਿਆ, ਇਹ ਕੋਈ ਸ਼ੌਂਕ ਨੂੰ ਧਰਨਾ ਨਹੀਂ ਦੇ ਰਹੇ, ਕਿਉਂਕਿ ਵੇਖੋ ਇਹ ਪਬਲਿਕ ਅਦਾਰਾ, ਅਸੀਂ ਤੁਹਾਨੂੰ ਪਤਾ ਵਾ ਤੁਸੀਂ ਸ਼ਹਿਰ ਵਾਸੀ ਜੇ, ਸਟਾਫ ਸਾਡੇ ਕੋਲ ਵੀਹ ਪੱਚੀ ਪਰਸੈਂਟ ਟੈਕਨੀਕਲ ਉਹਦੇ ਹੁੰਦੇ ਅਸੀਂ ਰਾਤ ਦਿਨ ਸਪਲਾਈ ਬਹਾਲ ਕਰਦੇ ਹਾਂ। ਪਰ ਜਿੱਥੇ ਮੁਲਾਜ਼ਮਾਂ ਦੇ ਸਾਡੇ ਹਿੱਤ ਆ ਜਾਂਦੇ ਆ, ਉੱਥੇ ਸਰਕਾਰ ਸਾਡੇ ਹਿੱਤ ਬਹੁਤ ਨੱਪਦੀ ਆ। ਜਿੱਦਾਂ ਤੁਸੀਂ ਵੇਖਿਆ ਆ ਡੀਏ ਦੇ ਕੀਮਤਾਂ ਸੋਲਾਂ ਪਰਸੈਂਟ ਤੱਕ ਡੀਏ ਚੱਲ ਗਿਆ ਤੇ ਸਾਨੂੰ ਇੱਕ ਪਰਸੈਂਟ ਨਹੀਂ ਮਿਲਿਆ। ਅਸੀਂ ਬਦਲਾਅ ਲਿਆਂਦਾ ਸੀ ਮੁਲਾਜ਼ਮਾਂ ਨੇ, ਪਰ ਸਰਕਾਰ ਨੂੰ ਪਤਾ ਨਹੀਂ ਡੀਏ ਤੇ ਕਿਉਂ ਚੁੱਪ ਆ। ਫਿਰ ਸਾਡੇ ਜਿਹੜੇ ਪ੍ਰੋਬੇਸ਼ਨ ਪੀਰੀਅਡ ਆ, ਉਹ ਕਹਿੰਦੇ ਖਤਮ ਕਰਕੇ ਰੈਗੂਲਰ ਕੀਤਾ ਜਾਵੇ। ਇੱਕ ਸਾਡੀ ਬਰਾਬਰ ਤਨਖਾਹ ਬਰਾਬਰ ਪੋਸਟ ਦੀ ਮੰਗ ਵਾ ਪੈਂਤੀ ਚਾਰ ਸੌ ਦੀ, ਉਹ ਅਸੀਂ ਕਾਫੀ ਸਰਕਾਰ ਨੂੰ ਕਹਿ ਚੁੱਕੇ ਹਾਂ ਵੀ ਜੇ ਐਲ ਡੀ ਜਿਹਨੂੰ ਬੰਦਾ ਜਾਂ ਸੇਵਾਦਾਰ ਤੋਂ ਜਾਂ ਇਲਮ ਤੋਂ ਜਾਂ ਹੋਰ ਕਿਤੇ ਪ੍ਰਮੋਟ ਹੁੰਦਾ, ਉਹਨੂੰ ਜਿਹੜਾ ਉਹ ਨਵੇਂ ਬੰਦੇ ਦੇ ਬਰਾਬਰ ਇੱਕ ਨਵਾਂ ਭਰਤੀ ਹੁੰਦਾ, ਉਹ ਸਕੇਲ ਉਹ ਸੇਵਾ ਪੇ ਸਕੇਲ ਦਿੱਤਾ ਜਾਵੇ। ਫਿਰ ਸਾਡੇ ਜਿਹੜੇ ਮੀ- ਬਿਜਲੀ ਨਿਗਮ ਦੇ ਕੰਮ ਆ, ਉਹ ਦੂਜੇ ਦਫ਼ਤਰਾਂ ਤੋਂ ਅਲੱਗ ਵਾ। ਦੂਜੇ ਦਫ਼ਤਰਾਂ 'ਚ ਤੁਸੀਂ ਵੇਖਿਆ ਜਾ ਕੇ ਵੀ ਸੀਟਾਂ 'ਤੇ ਬਹਿ ਕੇ ਕੰਮ ਹੁੰਦਾ, ਸਾਡਾ ਮੌਤ ਦੇ ਨਾਲ ਕੰਮ ਹੁੰਦਾ। ਦੋ ਇੰਚ ਦਾ ਫਰਕ ਹੁੰਦਾ, ਮਾੜਾ ਜਿਹਾ ਹੱਥ ਲੱਗ ਗਿਆ ਟੱਚ ਤੇ ਬੰਦਾ ਥੱਲੇ। ਕਿੰਨੇ ਮੁਲਾਜ਼ਮ ਜਵਾਨ ਜਾਨ ਗਵਾ ਚੁੱਕੇ ਆ। ਉਹ ਆ ਇੱਕ ਸਾਡੇ ਜਿਹੜੇ ਮੁਲਾਜ਼ਮ ਸਟੇਸ਼ਨ ਦੇ ਅਧੀਨ ਭਰਤੀ ਹੋਏ ਆ, ਮ੍ਰਿਤਕ ਮੁਲਾਜ਼ਮ ਦੇ ਅਗੇਂਸਟ, ਉਹਦੇ ਵਿੱਚ ਉਹਨਾਂ ਕੋਲ ਬਾਰਾਂ ਪਰਸੈਂਟ ਵਿਆਜ ਲਿਆ ਜਾ ਰਿਹਾ। ਅਸੀਂ ਉਹਨਾਂ ਨੂੰ ਅਪੀਲ ਕੀਤੀ ਵੀ ਜ਼ੀਰੋ ਪਰਸੈਂਟ ਵਿਆਜ ਤੇ ਲਓ, ਕਿਉਂਕਿ ਇਹਨਾਂ ਨਾਲ ਅੱਗੇ ਬੜਾ ਧੱਕਾ ਆ। ਪੰਜਾਬ ਸਰਕਾਰ 'ਚ ਨੌਕਰੀ ਮਿਲਦੀ, ਸਾਡੇ ਡਿਪਾਰਟਮੈਂਟ ਦੇ ਅੱਠ ਦਸ ਸਾਲ ਨੌਕਰੀ ਬੰਦ ਕੀਤੀ। ਇੱਕ ਤੇ ਦਸ ਸਾਲ ਉਹਨਾਂ ਦਾ ਪੇਟ ਖਰਾਬ ਹੋ ਗਿਆ, ਉਹ ਦਸ ਸਾਲ ਪਹਿਲੋਂ ਲੱਗੇ ਹੁੰਦੇ, ਅੱਜ ਕਿਤੇ ਦੇ ਕਿਤੇ ਬੈਠੇ ਹੋਣੇ ਸੀ। ਦੂਜਾ ਉਹਨਾਂ ਕੋਲ ਬਾਰਾਂ ਪਰਸੈਂਟ ਵਿਆਜ ਲਿਆ ਜਾ, ਉਹਨਾਂ ਕੋਲ ਇੰਨੀ ਹੈਸੀਅਤ ਨਹੀਂ ਹੈਗੀ ਪੈਸੇ ਭਰ ਦੇਣ। ਫਿਰ ਦੂਜੀ ਇਹ ਕਿ ਜਿਹਨੇ ਚੌਂ ਕਿਸ਼ਤਾਂ ਦਿੱਤੇ ਜਾਣ। ਅਸੀਂ ਇਹ ਮੰਗ ਕੀਤੀ ਆ ਵੀ ਵਿਆਜ ਜ਼ੀਰੋ ਕਰਕੇ ਪੈਸੇ ਦੇਣ ਲਈ ਤਿਆਰ ਆ, ਵਿਆਜ ਜ਼ੀਰੋ ਕੀਤਾ ਜਾਵੇ। ਤੇ ਇਹ ਕਰਕੇ ਉਹਨਾਂ ਦਾ ਪਹਿਲਾਂ ਹੀ ਬੜਾ ਸਮਾਂ ਬਰਬਾਦ ਹੋ ਗਿਆ ਵਾ, ਉਹਨਾਂ ਨੂੰ ਦਸ ਸਾਲ ਪਹਿਲਾਂ ਨੌਕਰੀ ਮਿਲਣੀ ਚਾਹੀਦੀ ਸੀ, ਉਹ ਨਹੀਂ ਮਿਲੀ। ਇਹ ਕਰਕੇ ਉਹਨਾਂ ਦਾ ਵਿਆਜ ਜ਼ੀਰੋ ਕਰਕੇ ਤੇ ਫਿਰ ਪੈਸੇ ਲਏ ਜਾਣ ਤੇ ਕਿਸ਼ਤਾਂ 'ਚ ਲਏ ਜਾਣ। ਇਹ ਸਾਡਾ ਮੇਨ ਮਸਲੇ ਹੈਗੇ। ਉਹਦੇ ਵਿੱਚ ਦੋ ਚਾਰ ਸਾਡੇ ਮਸਲੇ ਹੋਰ ਹੈਗੇ, ਜਿੱਦਾਂ ਮੰਨ ਲਓ ਆਪਣੇ ਅਸੀਂ ਕੰਮ ਕਰਦੇ ਹਾਂ ਬਾਹਰ ਫੀਲਡ 'ਚ, ਡੈਥ ਹੋ ਜਾਂਦੀ, ਕਰੰਟ ਲੱਗ ਜਾਂਦਾ। ਦਸ ਲੱਖ ਪਹਿਲਾਂ ਸਰਕਾਰ ਨੇ ਪਿਛਲੇ ਵੀਹ ਚ ਆਇਆ, ਤੀਹ ਹੋ ਗਿਆ ਟੋਟਲ। ਅਸੀਂ ਉਹਨਾਂ ਨੂੰ ਵਾਅਦਾ ਕੀਤਾ ਸੀ ਕਿ ਅਗਲੀ ਸਾਲ ਵਧਾਵਾਂਗੇ, ਉਹ ਵਧਾਉਣਾ ਚਾਹੀਦਾ। ਉਹ ਕਿਉਂ ਨਹੀਂ ਵਧਾ ਰਹੇ? ਬਾਕੀ ਮੁਲਾਜ਼ਮਾਂ ਨੂੰ ਕਰੋੜ ਕਰੋੜ ਰੁਪਈਆ ਮਿਲਦਾ ਸਾਰੇ ਡਿਪਾਰਟਮੈਂਟਾਂ 'ਚ, ਸਾਡੇ ਕਿਉਂ ਤੀਹ ਲੱਖ? ਨਾਲੇ ਪਬਲਿਕ ਦੀ ਸੇਵਾ ਕਰਦੇ ਅਦਾਰੇ, ਕਿਹਦਾ ਜੀ ਕਰਦਾ ਹੱਥ ਲੱਗਣ ਨੂੰ? ਕੋਈ ਲਾਉਂਦਾ ਹੱਥ? ਪਰ ਉਹ ਗੱਲ ਇਹ ਸਿਸਟਮ ਬਣਿਆ ਪਿਆ ਸਰਕਾਰ ਦਾ, ਥੋੜ੍ਹਾ ਜਿਹਾ ਉਹਨੂੰ ਵਧਾਇਆ। ਹੁਣ ਕੁਝ ਬੈਂਕ ਕੋ ਕਹਿੰਦੇ ਲੈ ਕੇ ਦੇਣੇ, ਠੀਕ ਆ, ਸਹਿਮਤੀਆਂ ਬਣ ਗਈਆਂ। ਸਾਡੀਆਂ ਪੱਚੀ ਮੰਗਾਂ ਸੀ, ਪੱਚੀਆਂ ਮੰਗਾਂ ਦੇ ਹਰ ਵਰਗ ਦੀ ਮੰਗ ਹੈਗੀ ਉਹਦੇ ਵਿੱਚ। ਕਿ ਮੈਂ ਕੈਟਾਗਰੀ ਗਿਣਾਵਾਂ ਤੇ ਬਹੁਤ ਜ਼ਿਆਦੀਆਂ ਹੋ ਜਾਣੀਆਂ, ਟਾਈਮ ਬੜਾ ਲੱਗ ਜਾਣਾ, ਤੁਸੀਂ ਵੀ ਚਲਾਉਣੀ ਆ। ਸਾਰੀਆਂ ਮੰਗਾਂ ਤੇ ਸਹਿਮਤੀਆਂ ਬਣ ਗਈਆਂ ਸਰਕਾਰ ਦੇ ਹੁੰਦਿਆਂ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਪੀਟਰ ਸਾਹਿਬ ਔਰ ਸਾਡੀ ਮੈਨੇਜਮੈਂਟ ਡਾਇਰੈਕਟਰ ਸਾਰੇ ਬੈਠੇ, ਸਾਰੀਆਂ ਜਥੇਬੰਦੀਆਂ ਬੈਠੀਆਂ। ਜਿਨ੍ਹਾਂ ਦੇ ਸਹਿਮਤੀ ਹੋ ਗਈਆਂ ਉਹ ਲਾਗੂ ਨਹੀਂ ਕਰ ਰਹੇ। ਸਾਡੀ ਲੜਾਈ ਇਹ ਆ ਵੀ ਲਾਗੂ ਕਰਕੇ ਸਾਨੂੰ ਸਰਕੂਲਰ ਦੇ ਦਿਓ ਜਿਨ੍ਹਾਂ ਦੇ ਸਹਿਮਤੀਆਂ ਹੋ ਗਈਆਂ ਵਾ, ਤੇ ਅਸੀਂ ਸਵੇਰੇ ਧਰਨਾ ਸਮਾਪਤ ਕਰ ਦਿੰਦੇ ਆ, ਨਾ ਤੇ ਸਾਡੀ ਪਬਲਿਕ ਖਰਾਬ ਹੋਵੇ, ਕਿਉਂਕਿ ਪੈਡੀ ਸੀਜ਼ਨ ਚੱਲ ਰਿਹਾ ਵਾ, ਬਾਹਰ ਕਿਸਾਨਾਂ ਦੀ ਫਸਲ ਵੀ ਖਰਾਬ ਹੋ ਰਹੀ ਆ, ਭਾਵੇਂ ਕਿ ਕਿਸਾਨ ਸਾਨੂੰ ਸਮਰਥਨ ਦੇ ਰਹੇ ਆ। ਇਹ ਸਾਡੀਆਂ ਮੰਗਾਂ ਲਾਗੂ ਕਰਨ ਦੀ ਬਜਾਏ ਉਲਟਾ ਕਦੀ ESMA ਦਾ ਡਰਾਵਾ ਦਿੰਦੇ, ਕਦੀ ਕਿਸੇ ਦਾ। ਇਹ ਬਿਜਲੀ ਬੋਰਡ ਅਦਾਰਾ, ESMA ਉਸਮਾ ਦਾ ਸਾਡੇ ਤੇ ਕੋਈ ਅਸਰ ਨਹੀਂ ਹੈਗਾ, ਨਾ ਹੀ ਇਹਨੂੰ ਸਮਝਦੇ ਆ, ਕਿਉਂਕਿ ਅਜੇ ਅਸੀਂ ਸਿਰਫ ਬਿਜਲੀ ਮੁਲਾਜ਼ਮ ਲੜਦੇ ਆ, ਪਰਿਵਾਰ ਸਾਡੇ ਘਰਾਂ 'ਚ ਬੈਠੇ ਆ, ਸਾਡੇ ਭਰਾਤਰੀ ਜਥੇਬੰਦੀਆਂ ਬਾਹਰ ਬੈਠੀਆਂ ਵਾ, ਅਜੇ ਆਵਾਜ਼ ਨਹੀਂ ਦਿੱਤੀ, ਇਕੱਲੇ ਇਕੱਲੇ ਲੜਦੇ ਪਏ ਆ। ਜੇ ਜ਼ਿਆਦਾ ਸਖਤਾਈ ਕਰਨਗੇ ਤੇ ਫਿਰ ਇੱਥੇ ਪੰਜਾਬ 'ਚ ਮਾਹੌਲ ਖਰਾਬ ਹੋਊਗਾ। ਸਾਰੇ ਅਦਾਰੇ, ਤਕਰੀਬਨ ਸਾਰੀਆਂ ਜਥੇਬੰਦੀਆਂ, ਸਾਰੇ ਜਿਹੜੀਆਂ ਕੈਟਾਗਰੀਆਂ ਇਹ ਸਾਡੇ ਸਾਥ ਦੇ ਵਿੱਚ ਸਾਨੂੰ ਸਮਰਥਨ ਦੇ ਰਹੀਆਂ ਵਾ। ਇਹ ਕਰਕੇ ਅਸੀਂ ਹਾਲੇ ਆਵਾਜ਼ ਨਹੀਂ ਦਿੱਤੀ, ਜਿੱਦਣ ਦੇਤੀ ਆ ਜਾਣਾ। ਅਸੀਂ ਚਾਹੁੰਦੇ ਹਾਂ ਵੀ ਸਾਡੀਆਂ ਜਿਹੜੀਆਂ ਮੰਗਾਂ ਮੰਨੀਆਂ ਗਈਆਂ ਉਹਨੂੰ ਜਲਦੀ ਤੋਂ ਜਲਦੀ ਤੁਹਾਡੇ ਪ੍ਰੈਸ ਰਾਹੀਂ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਵੇਖੋ ਇੱਕ ਚੌਥਾ ਥੰਮ ਜੇ, ਤੁਸੀਂ ਸਾਡੀ ਆਵਾਜ਼ ਅੱਗੇ ਵੀ ਪਹਿਲਾਂ ਬੁਲੰਦ ਕਰਦੇ ਆ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਅੱਜ ਵੀ ਬੁਲੰਦ ਕਰਨ ਆਏ ਜੇ। ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇ ਵੀ ਇਹ ਗੁੰਮਰਾਹ ਨਾ ਕੀਤਾ ਜਾਵੇ ਤੇ ਇਹ ਮੰਗਾਂ ਟੇਬਲ ਟਾਕ ਦੇ ਅਸੀਂ ਬਹਿ ਕੇ ਤੇ ਦੇਣ ਲਈ ਤਿਆਰ ਹਾਂ। ਅਸੀਂ ਮੰਗਾਂ ਨਾਲ ਸਹਿਮਤੀ ਹੋ ਗਈ ਆ, ਮੰਨੀਆਂ ਗਈਆਂ ਵਾ, ਲਾਗੂ ਕਰਨ ਦੀ ਗੱਲ ਵਾ, ਲਾਗੂ ਕਰ ਦਿਓ ਤੇ ਸਰਕੂਲਰ ਦੇ ਦਿਓ ਤੇ ਅਸੀਂ ਅੱਜ ਇਹਨੂੰ ਜਿਹੜਾ ਪੋਸਟਪੋਨ ਕਰ ਦਿੰਦੇ ਆ। ਹੋਣੀ ਆ ਇਹ ਆਪੇ ਪਾਸ ਕਰਾ ਲੈਣ। ਪੀਓਡੀ ਕਿਹਦੀ ਸਰਕਾਰ ਦੀ ਆ, ਸਰਕਾਰ ਤੋਂ ਬਾਹਰ ਵਾ, ਉਹਦੇ ਲਾ ਦੇਣ ਪੀਬੀਓਡੀ ਦੀ ਮੀਟਿੰਗ ਪਾਸ ਕਰਵਾ ਲਈ ਜਾਊ, ਕਿੱਡੀ ਕੁ ਵੱਡੀ ਗੱਲ ਵਾ। ਅੱਗੇ ਵੀ ਪਿਛਲੇ ਸਮੇਂ 'ਚ ਦਿੰਦੇ ਰਹੇ ਆ। ਤੇ ਮਹਿਕਮੇ ਨੂੰ ਸਹੀ ਕਰਨ ਵਾਸਤੇ ਨਵੀਂ ਭਰਤੀ ਕੀਤੀ ਜਾਵੇ, ਅਸੀਂ ਇਹ ਸਰਕਾਰ ਤੋਂ ਲਾਗੂ ਮੰਗ। ਸੰਘਰਸ਼ ਵੇਖੋ ਇਹ ਤੇਰਾਂ ਤਰੀਕ ਤੱਕ ਦਿੱਤਾ ਵਾ ਤੇ ਇਹ ਵੀ ਨਾਲ ਅਸੀਂ ਕਿਹਾ ਵਾ ਵੀ ਜੇ ਨਹੀਂ ਲਾਗੂ ਕਰਦੇ ਤੇ ਇਹ ਗਾਂਹ ਵੀ ਵਧਾਇਆ ਜਾ ਸਕਦਾ। ਔਰ ਪੰਦਰਾਂ ਅਗਸਤ ਨੂੰ ਸਾਡਾ ਫੈਸਲਾ ਹੋ ਗਿਆ, ਜੇ ਸਾਡਾ ਨਾਂ ਲਾਗੂ ਕੀਤਾ ਅਸੀਂ ਵੱਡੇ ਪੱਧਰ ਤੇ ਜਿੱਥੇ ਜਿੱਥੇ ਇਹਨਾਂ ਦੇ ਝੰਡੇ ਲਹਿਰਾਉਣੇ ਆ, ਆਪਣੇ ਦਫ਼ਤਰਾਂ ਜਾ ਕੇ ਲਾਗੇ ਬੰਨੇ ਇਕੱਠ ਕਰਕੇ ਤੇ ਕਾਲੇ ਝੰਡਿਆਂ ਨਾਲ ਵਿਰੋਧ ਕਰਾਂਗੇ, ਰੋਸ ਮਾਰਚ ਕਰਾਂਗੇ। ਅਸੀਂ ਆਜ਼ਾਦੀ ਦਾ ਦਿਹਾੜਾ ਵਾ, ਪਰ ਸਾਨੂੰ ਇਹਨਾਂ ਮੁਲਾਜ਼ਮਾਂ ਨੂੰ ਗੁਲਾਮ ਬਣਾਇਆ ਵਾ। ਅਸੀਂ ਆਪਣਾ ਪ੍ਰਤੀਕ ਕਰਾਂਗੇ ਆਪਣੀ ਆਜ਼ਾਦੀ ਦਾ ਕਾਲੇ ਝੰਡਿਆਂ ਲੈ ਕੇ ਵੀ ਆਹ ਸਰਕਾਰ ਦੀਆਂ ਨੀਤੀਆਂ ਵਾ, ਉਹਦੇ ਵਿਰੁੱਧ ਜਾਓ।